ਜ਼ਿਮੀਂਦਾਰਾਂ ਦੀ ਗੱਲ ਕਰਾਂ, ਐਦਾਂ ਨਾ ਫਸਲ ਬੀਜਣੀ, ਮੈਂ ਆਪਣੇ ਦਾਦੇ ਨੂੰ ਖੁਦ ਵੇਖਿਆ। ਸਾਡੇ ਕੰਮ ਕਰਨ ਵਾਲੇ ਬੰਦੇ ਹੋਰ ਹੁੰਦੇ ਜਿਹੜੇ ਕੰਮ ਕਰਦੇ ਸੀ ਰੱਖੇ ਹੋਏ, ਤੇ ਜਿੱਦਣ ਉਹ ਫਸਲ ਮੇਰੇ ਬਾਪੂ ਨੂੰ ਕਹਿਣਾ, ਦਾਦਾ ਜੀ ਨੂੰ, ਕਿ ਬਾਪੂ ਜੀ ਫਸਲ ਬੀਜਣੀ ਹੈ, ਉਹ ਚਲੋ ਭਾਈ, ਉਹ ਖੁੰਡਾ ਲੈ ਕੇ ਜਾਂਦਾ ਤੇ ਐਦਾਂ ਜਦੋਂ ਬੀਜਣ ਲੱਗਦੇ ਤੇ ਉਹ ਮੁੱਠੀਆਂ ਭਰ ਕੇ ਐਦਾਂ ਦਾਣੇ ਪਾਣੇ, ਆ ਹਾਲੀ ਦੀ, ਆ ਪਾਲੀ ਦੀ, ਆ ਗਰੀਬ ਗੁਰਬੇ ਦੀ, ਆ ਜਾਨਵਰਾਂ ਦੀ, ਜਨੌਰਾਂ ਦੀ। ਮੈਨੂੰ ਸ਼ਬਦ ਭੁੱਲ ਜਾਂਦਾ ਹੈ, ਪੂਰਾ ਨਹੀਂ ਆਉਂਦਾ, ਪਰ ਹਾਲੀ ਪਾਲੀ ਜਾਨਵਰਾਂ ਦਾ ਤੇ ਗਰੀਬ ਗੁਰਬਿਆਂ ਦਾ, ਇਹ ਕਹਿ ਕੇ ਫਸਲ ਬੀਜਣੀ ਵੀ ਇਹਦੇ ਵਿੱਚੋਂ ਹਾਲੀਆਂ ਨੇ ਵੀ ਖਾਣੀ ਹੈ, ਇਹਦੇ ਵਿੱਚੋਂ ਪਾਲਣੀ ਹੈ ਜਿਨ੍ਹਾਂ ਨੇ ਫਸਲ ਪਾਲੀ ਉਹਨਾਂ ਨੇ ਵੀ ਖਾਣੀ ਹੈ, ਇਹਦੇ ਵਿੱਚੋਂ ਗਰੀਬ ਗੁਰਬਿਆਂ ਨੂੰ ਵੀ ਮਿਲਣੀ ਹੈ, ਇਹਦੇ ਵਿੱਚੋਂ ਜਨੌਰਾਂ ਨੇ ਵੀ ਖਾਣਾ। ਕਿੰਨੇ ਪੰਛੀ ਨੇ ਜਿਹੜੇ ਸਾਡੇ ਖੇਤਾਂ ਚੋਂ ਫਸਲ ਚੁਗਦੇ ਹਨ। ਇਹ ਕਹਿ ਕੇ ਫਸਲ ਬੀਜਣੀ ਸਭ ਨੂੰ ਮਿਲੇ ਤੇ ਸਾਰਿਆਂ 'ਚ ਬਰਕਤ ਪਾਈ ਪਰਮਾਤਮਾ, ਸਾਡੇ ਨਾਂ ਤੇ ਨਹੀਂ ਤੇ ਹਾਲੀ ਦੇ ਨਾਂ ਤੇ, ਪਾਲੀ ਦੇ ਨਾਂ ਤੇ, ਜਨੌਰਾਂ ਦੇ ਨਾਂ ਤੇ ਕਿਸੇ ਗਰੀਬ ਗੁਰਬੇ ਦੇ ਮੂੰਹ 'ਚ ਪਵੇਗੀ, ਇਹ ਫਸਲ ਹੋਏਗੀ ਤੇ ਸਭ ਨੂੰ ਦਿਆਂਗੇ। ਤੇ ਦਿੰਦੇ ਵੀ ਸੀ, ਮਤਲਬ ਅਲੱਗ ਭਰੀਆਂ ਕੱਢ ਕੇ ਵੀ ਆਹ ਇੱਕ ਭਰੀ ਪਿੰਡ ਦੇ ਇਹ ਕੁਮ੍ਹਾਰ ਨੇ ਇਹਨਾਂ ਦੀ ਹੈ, ਆਹ ਭਰੀ ਹੈ ਜਿਹੜੀ ਇਹ ਬੰਦਾ ਪਿੰਡ ਦੇ ਆਪਣਾ ਬਰਤਨ ਬੁਰਤਨ ਵਿਆਹਾਂ 'ਚ ਸਾਫ਼ ਕਰਦੇ ਨੇ, ਇਹ ਇਹਨਾਂ ਦੀ ਹੈ। ਆਹ ਨਹੁੰ ਕੱਟਣ ਆਉਂਦਾ ਬੰਦਾ, ਇਹ ਭਰੀ ਉਹਦੀ ਹੈ, ਆਹ ਗ੍ਰੰਥੀ ਬਾਬੇ ਦੀ ਭਰੀ ਹੈ। ਐਦਾਂ ਉਹ ਜਦੋਂ ਫਸਲ ਹੁੰਦੀ ਸੀ ਪਹਿਲਾਂ ਬੋਲਿਆ ਵੀ ਜਾਂਦਾ ਸੀ, ਫਿਰ ਉਹ ਦਿੰਦੇ ਵੀ ਸੀ। ਸਾਡੇ ਵਾਲੇ ਬੋਲਣਗੇ ਨਹੀਂ, ਜੇ ਬੋਲਣਗੇ ਫਿਰ ਕਹਿਣਗੇ 5-6 ਭਰੀਆਂ ਨੇ, ਛੱਡ ਪਰੇ, ਜਿਹੜਾ ਕੁਆਂਟਲ ਅਸੀਂ ਕਾਹਦੇ ਲਈ ਦੇਣੀ, ਅੱਜ ਕੱਲ੍ਹ ਤੇ ਹੈ ਹੀ ਨਹੀਂ। ਫਿਰ ਭੈਣੋ ਵੀਰੋ ਆਪੇ ਸਾਡਾ ਦਸਵੰਧ ਨਿਕਲਦਾ ਸੀ। ਸਾਡੇ ਗ੍ਰੰਥੀ ਜਦੋਂ ਹੁਣ ਵੇਖੋ ਬਾਬੇ ਨੇ ਆਉਣਾ ਦੁੱਧ ਲੈਣ, ਡਾਲੀ ਹੁੰਦੀ ਗਜਾ ਕਰਨ ਵਾਸਤੇ। ਹੁਣ ਗਜਾ ਵਾਲੇ ਵਾਸਤੇ 2 ਪ੍ਰਸ਼ਾਦੇ ਸਵੇਰੇ, 2 ਰਾਤ ਨੂੰ, 4 ਪ੍ਰਸ਼ਾਦੇ ਹੋ ਗਏ। ਤੇ ਗਲਾਸ ਦੁੱਧ ਦਾ ਸਵੇਰੇ, ਗਲਾਸ ਸ਼ਾਮ ਨੂੰ, ਅੱਧਾ ਕਿਲੋ ਦੁੱਧ ਹੋ ਗਿਆ ਰੋਜ਼ ਦਾ। ਮਹੀਨੇ ਦਾ ਦੁੱਧ ਕਿੰਨਾ ਕਿੰਨਾ ਬਣਿਆ ਬੋਲੋ? 15 ਕਿਲੋ। ਤੇ ਪ੍ਰਸ਼ਾਦੇ ਕਿੰਨੇ ਬਣੇ? 4 ਪ੍ਰਸ਼ਾਦੇ ਇੱਕ ਦਿਨ ਦੇ ਹਿਸਾਬ ਨਾਲ ਕਿੰਨੇ ਬਣੇ? 30 ਦਿਨ ਨੇ, 4 ਪ੍ਰਸ਼ਾਦੇ, ਬੋਲੋ 120। 120 ਰੋਟੀਆਂ ਇੱਕ ਮਹੀਨੇ ਦੀਆਂ ਬਣ ਗਈਆਂ, 15 ਕਿਲੋ ਦੁੱਧ ਬਣ ਗਿਆ। ਲੰਗਰ 'ਚ ਪੈ ਜਾਂਦਾ ਸੀ, ਗਜਾ ਹੁੰਦੀ ਸੀ ਤੇ ਸਾਡਾ ਹਿੱਸਾ ਨਿਕਲੀ ਜਾਂਦਾ ਸੀ। ਤੇ ਅੱਜ ਤੇ ਆ ਭੈਣਾਂ ਸਾਡੀਆਂ ਪੁਰਾਣੀਆਂ ਮਾਈਆਂ ਕੋਈ ਕੋਈ ਪਕਾਉਂਦੀਆਂ, 5-7 ਫੁਲਕੇ ਵੱਧ ਪਕਾ ਕੇ ਰੱਖਦੀਆਂ ਸੀ ਉਹਦੇ ਚ ਚੰਗੇਰ 'ਚ, ਆਇਆ ਗਿਆ ਕੋਈ ਆ ਸਕਦਾ ਹੈ, ਵੱਧ ਪੱਕਦੇ ਸੀ। ਤੇ ਅੱਜ ਕੱਲ੍ਹ ਤੇ ਆਪਣੇ ਵਾਲਿਆਂ ਨੂੰ ਫਿਕਰ ਹੈ ਵੀ ਸਾਨੂੰ ਵੀ ਰੋਟੀ ਮਿਲਣੀ ਕਿ ਨਹੀਂ ਮਿਲਣੀ ਗ੍ਰੰਥੀਆਂ। 4 ਐਕਸਟਰਾ ਪ੍ਰਸ਼ਾਦੇ ਕਿਹੜਾ ਪਕਾਵੇ, 4 ਰੋਟੀਆਂ, ਇੰਨਾ ਆਟਾ। ਪਹਿਲਾਂ ਪੁੱਛ ਲੈਂਦੇ ਵੀ ਆਟਾ ਗੁੰਨਾ, ਮੈਂ ਵੇਖਿਆ ਕਿੰਨਾ ਕੁ ਆਟਾ ਗੁੰਨਾ, ਰੋਟੀਆਂ ਦੋ ਖਾਓਗੇ ਕਿ ਚਾਰ? ਪੁੱਛਣਗੀਆਂ ਮਾਈਆਂ। ਤੇਰੀਆਂ ਚਾਰ ਲਾ ਦਿਆਂ, ਤੇਰੀਆਂ ਤਿੰਨ ਲਾ ਦਿਆਂ, ਐਦਾਂ ਪੁੱਛਦੀਆਂ ਮਾਈਆਂ। ਤੇਰੀਆਂ ਤਿੰਨ, ਤਿੰਨ ਤੇਰੀਆਂ, ਤੇਰੀਆਂ ਕਿੰਨੀਆਂ? ਤਿੰਨ। ਉਹ ਬਾਪੂ ਉਹ ਤੂੰ ਵੀ ਦੱਸ ਦੇ ਤੇਰੀਆਂ ਕਿੰਨੀਆਂ ਲਾ ਦਿਆਂ। ਉਹ ਫਿਰ ਕਹਿੰਦਾ ਮੇਰੀਆਂ ਤਿੰਨ। ਜਿਹੜਾ ਵਿਚਾਰਾ ਵੱਡਾ ਸਾਰਾ, ਉਹ ਜਿਹਨੇ 8-10 ਕਹਿਣੀਆਂ ਸੀ, ਉਹ ਚੁੱਪ ਹੀ, ਪੰਜ ਕੁ ਮੇਰੀਆਂ ਕਰ ਦਿਓ। ਇਦਾਂ ਹੀ ਕਹਿਣਾ ਹੋਵੇ ਪੰਜ ਕੁ। ਹੁਣ ਜਿਹੜੇ ਬੰਦੇ ਦਾ ਢਿੱਡ ਹੀ ਨਹੀਂ ਭਰਦਾ, ਜਿਹਨੂੰ 10 ਰੋਟੀਆਂ ਚਾਹੀਦੀਆਂ, ਫਿਰ ਵਿਚਾਰਾ ਕਹਿੰਦਾ ਪੰਜ ਕੁ ਮੇਰੀਆਂ, ਬੇਸ਼ਰਮੀ ਦਾ ਮਾਰਾ ਕੀ ਕਰੇ। ਇਹ ਸੱਚੀ ਹੈ ਗੱਲ। ਮੈਂ ਅਮਰੀਕਾ ਇਹ ਗੱਲ ਵੇਖੀ ਸੀ, ਮੈਨੂੰ ਤਾਂ ਯਾਦ ਹੈ। ਉਹ ਸ਼ਾਮ ਨੂੰ ਪ੍ਰਸ਼ਾਦਾ ਇਦਾਂ ਅਸੀਂ, ਮੈਂ ਰਿਹਾ ਉੱਥੇ ਤੋਂ ਇਦਾਂ ਗੱਲਾਂ ਬਾਤ, ਆਟਾ ਊਟਾ ਗੁੰਨ ਲਈਏ ਭਾਈ। ਹਾਂ, ਫਿਰ ਬਾਬਾ ਜੀ ਤੁਹਾਡੀਆਂ ਕਿੰਨੀਆਂ ਰੋਟੀਆਂ? ਮੈਂ ਕਿਹਾ ਤੂੰ ਰਹਿਣ ਹੀ ਦੇ, ਮੈਂ ਚੌਲ ਹੀ ਦੇ ਦੇ, ਰੋਟੀਆਂ ਰਹਿਣ ਹੀ ਦੇ। ਹੱਸਦੇ ਸੀ ਚਲੋ ਤੇ ਉਹ ਤੇ ਮਤਲਬ ਵੀ ਆਟਾ ਗੁੰਨਣਾ ਹੈ ਵੀ ਮਤਲਬ ਆਹ ਹਾਲ ਹੈ ਸਾਡਾ। ਇੱਕ ਟਾਈਮ ਆਟਾ ਗੁੰਨ ਲਿਆ, ਦੂਜੀ ਵਾਰੀ ਮੌਤ ਪੈ ਜਾਂਦੀ ਹੈ। ਇੱਕ ਟਾਈਮ ਹੀ ਇਕੱਠਾ ਹੀ ਗੁੰਨ ਦਿਓ, ਰਾਤ ਨੂੰ ਵੀ ਨਾਲ। ਆਹ ਹਾਲ, ਫਰਿੱਜਾਂ 'ਚ ਰੱਖ ਦਿਓ ਆਟਾ। ਇਹ ਕੈਂਸਰ ਬਿਮਾਰੀ ਜਿਹੜੀ ਹੈ, ਆ ਜਿਹੜਾ ਫਰਿੱਜ ਵਾਲਾ ਚੱਕ ਕੇ ਖਾਂਦੇ ਆ, ਇਹਦੇ ਤੋਂ ਬਣ। ਫਰਿੱਜ 'ਚ ਆਟਾ ਨਹੀਂ ਕਦੇ ਗੁੰਨ ਕੇ ਰੱਖਣਾ। ਆਟਾ ਓਨਾ ਗੁੰਨ ਲਿਆ ਕਰੋ ਜਿੰਨਾ ਖਾਣਾ, ਬਾਕੀ ਦੋ ਚਾਰ ਵੱਧ ਪ੍ਰਸ਼ਾਦੇ ਪਕਾ ਦਿਓ, ਏਦਾਂ ਤੋੜ ਕੇ ਸਿੱਟ ਦਿਆ ਕਰੋ ਛੱਤ ਤੇ, ਜਾਨਵਰ ਖਾ ਲੈਣਗੇ। ਕਿਸੇ ਗਾਂ ਨੂੰ ਪਾ ਦਿਓ, ਕੁੱਤੇ ਨੂੰ ਪਾ ਦਿਓ। ਪਰ ਰੋਟੀ ਓਨਾ ਆਟਾ ਜਿਹੜਾ ਗੁੰਨ ਲਓ ਤੇ ਉਹਨੂੰ ਐਦਾਂ ਨਹੀਂ ਵੀ ਦੋ ਕਈ ਕੰਮ ਡਬਲ ਟਾਈਮ ਬਚਾਉਣ ਦੀਆਂ ਮਾਰੀਆਂ ਮਾਈਆਂ ਰਾਤ ਵਾਲਾ ਵੀ ਨਾਲ ਹੀ ਗੁੰਨ ਲੈਂਦੀਆਂ ਵੀ ਆਟਾ ਇਕੱਠਾ ਹੀ ਗੁੰਨ ਦਿਓ, ਅੱਧਾ ਸਵੇਰੇ ਪਕਾ ਲੈਂਦੇ ਹਾਂ, ਅੱਧਾ ਰਾਤ ਪਕਾ ਲਾਂਗੇ। ਉਹ ਜਿਹੜਾ ਫਰਿੱਜ 'ਚ ਪਿਆ ਉਹ ਜ਼ਹਿਰ ਬਣ ਜਾਂਦਾ, ਉਹਦੇ ਵਿੱਚ ਕਈ ਕੁਝ ਪੈਦਾ ਹੋ ਜਾਂਦਾ। ਜਦੋਂ ਖਾਣਾ ਹੈ ਉਦੋਂ 15 ਮਿੰਟ ਪਹਿਲਾਂ ਆਟਾ ਗੁੰਨਣਾ ਚਾਹੀਦਾ। ਚਲੋ ਠੀਕ ਹੈ ਭਾਈ, ਹੁਣ ਤੁਹਾਡੇ ਕਰਮ ਨੇ, ਖਰੇ ਪੱਕੀ ਮਿਲਦੀ ਹੈ ਕਿ ਬੇਹੀ ਮਿਲਦੀ ਹੈ, ਕਈਆਂ ਦਾ ਹਿਸਾਬ। ਸਾਨੂੰ ਤੇ ਵੈਸੇ ਗਰਮ ਮਿਲ ਜਾਂਦੀ ਹੈ। ਸਾਡੇ ਵਾਲੇ ਮੁੰਡੇ ਜਿਹੜੇ ਨੇ, ਜਦੋਂ ਮੈਂ ਪ੍ਰਸ਼ਾਦਾ ਛਕਣਾ ਹੁੰਦਾ ਹੈ, ਫਟਾਫਟ ਤਾਜ਼ਾ ਤਾਜ਼ਾ ਬਣਾ ਕੇ, ਕਈ ਭਾਵੇਂ ਜਾਓ ਅਸੀਂ ਵਿਆਹੇ ਆ, ਤੁਹਾਡੇ ਨਾਲੋਂ ਅਸੀਂ ਕਈ ਗੁਣਾ ਚੰਗੇ, ਸਾਨੂੰ ਪ੍ਰਸ਼ਾਦਾ ਤਾਜ਼ਾ ਮਿਲਦਾ, ਕਦੇ ਇਦਾਂ ਨਹੀਂ ਹੋਇਆ। ਮਤਲਬ ਮੁੰਡਿਆਂ ਸਾਡਿਆਂ ਨੇ ਫਟਾਫਟ ਤਾਜ਼ਾ ਪ੍ਰਸ਼ਾਦਾ ਬਣਾਓ। ਸਬਜ਼ੀਆਂ ਵੀ ਐ, ਮੈਂ ਭਾਵੇਂ ਕਹੀ ਜਾਂ ਵੀ ਇੱਕ ਬਣਾ ਲੈ, ਨਹੀਂ ਦੋ, ਦੋ, ਤਿੰਨ, ਚਾਰ, ਐ ਮਤਲਬ ਆਹ ਨਹੀਂ ਖਾਣੀ, ਆਹ ਖਾ ਲਿਓ। ਚਲੋ ਇਹ ਕਹਿੰਦੇ ਪੱਕਿਆਂ ਨਾਲ ਲਾਈਆਂ, ਪੱਕੀਆਂ ਪਕਾਈਆਂ ਮਿਲਦੀਆਂ, ਮਹਾਰਾਜ ਦੀ ਕਿਰਪਾ ਹੈ। ਤੇ ਬਾਕੀ ਤੁਸੀਂ ਫਿਰ ਅਸੀਂ ਹਾਂ ਮੈਨੂੰ ਤੇ ਬੇਹੀ ਮਿਲਦੀ, ਘਰ ਵਾਲੀ ਨੂੰ ਕਹਿਣਾ ਇਦਾਂ ਜੇ ਕਹੀ ਜਾਂਦਾ, ਆਪ ਮਰ ਜਾ, ਹੱਥ ਹਿਲਾ ਲੈ, ਆਪ ਸਿੱਖ ਲੈ। ਉਹਨੂੰ ਕਹਿ ਤੂੰ ਬਹਿ ਟੀਵੀ ਵੇਖ, ਮੈਂ ਆਪਣੀਆਂ ਆਪੇ ਹੀ ਦੋ ਲਾਹ ਲੂੰ। ਚਾਰ ਕੁ ਦਿਨ ਲਾਏਂਗਾ, ਆਪੇ ਲੱਗ ਜੂ ਲਾਹੁਣ ਗਰਮ। ਆਇਆਂ ਗਿਆਂ ਸਾਹਮਣੇ ਬੇਇੱਜ਼ਤੀ ਨਹੀਂ ਹੋਊ ਵੀ ਤੂੰ ਆਪ ਆਟੇ ਹੱਥ ਲਬੇੜੀ ਫਿਰਦਾ। ਸਿੱਖ ਲੈ, ਕਿੱਡੀ ਕੁ ਮੌਤ ਪੈਣ ਲੱਗੀ ਤੈਨੂੰ। ਵਿੱਚ ਕਈ ਸੋਚਣ ਲੱਗ ਗਏ ਹੋਣਗੇ, ਹਾਂ ਮੈਨੂੰ ਤੇ ਠੰਡੀ ਮਿਲਦੀ ਹੈ।
ਇਹ ਤੇ ਰੱਖ ਦਿੰਦੀ ਪਕਾ ਕੇ, ਮੈਨੂੰ ਗਰਮ ਗਰਮ ਨਹੀਂ ਮਿਲਦੀ। ਲੱਗ ਪਏ ਹੋਣਗੇ ਨਾ ਕਈ ਸੋਚਣ। ਕੁਛ ਨਹੀਂ ਹੋਣ ਲੱਗਿਆ, ਤੂੰ ਆਪ ਪਕਾ ਲੈ। ਅਸੀਂ ਕਈ ਵਾਰੀ, ਹੁਣ ਮੈਂ ਜੇ ਸੱਚੀ ਟਾਈਮ ਹੋਵੇ ਤੇ ਮੈਂ ਕਹੂੰ ਲੈ ਮੈਂ ਸਬਜ਼ੀ ਬਣਾਵਾਂ, ਆਪਾਂ ਬਣਾਈਏ ਰਲ ਕੇ। ਤੇ ਤੈਨੂੰ ਕੀ ਹੋਣ ਲੱਗਾ? ਤੂੰ ਆਪ ਲੱਗ ਜਾ ਫਿਰ, ਗਰਮ ਖਾ, ਆਪਣੇ ਹੱਥ ਨਾਲ ਪਕਾ ਕੇ ਖਾ ਲੈ। ਦੋ ਚਾਰ ਵਾਰੀ ਖਾਏਗਾ, ਆਪੇ ਅਗਲਾ ਕਹਿੰਦਾ ਵੀ ਠੀਕ ਹੈ, ਇਹ ਤਾਂ ਗਰਮ ਖਾਂਦਾ। ਆਪਾਂ ਹੱਥ ਹਿਲਾ ਕੇ ਰਾਜੀ।